ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਆ, ਜਿਹਦੇ ਵਿੱਚ ਤੁਹਾਨੂੰ ਪਤਾ ਤੁਸੀਂ ਸਾਰੇ ਹੀ ਵੀਰ, ਜਦੋਂ ਪਰਸੋਂ ਸਾਡੇ ਸਾਰੇ ਜਿਹੜੇ ਸਿੰਘ ਅਜਨਾਲਾ ਕੇਸ ਵਾਲੇ ਸੀ, ਉਹਨਾਂ ਦੀ ਤਰੀਕ ਸੀਗੀ ਜੀ AMRITSAR ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ 2 ਮਿੰਟ ਦੀ ਕੋਈ ਮੁਲਾਕਾਤ ਕਰਾਂਗੇ। ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜ੍ਹੇ ਸੀਗੇ, ਉਹ ਅਗਾਂਹ ਨਹੀਂ ਸੀ ਗਏ ਕਿਤੇ। ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ SP Harpal Singh ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ, ਤੁਸੀਂ ਇੱਥੋਂ ਨਿਕਲੋ, ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ। ਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਹਾਂ ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਕਹਿੰਦੇ ਨਹੀਂ ਭਾਜੋ ਇੱਥੋਂ, ਤੁਸੀਂ ਨਹੀਂ ਇੱਥੇ ਕਰ ਸਕਦੇ। ਤੇ ਜਦੋਂ ਬੀਬੀਆਂ ਨੇ ਕਿਹਾ ਕਿ ਨਹੀਂ ਤੁਸੀਂ ਇੱਦਾਂ ਨਾ ਸਾਡੇ ਨਾਲ ਕਰੋ, ਸਾਡੇ ਬੱਚੇ ਨਾਲ ਨੇ ਸਾਡੇ, ਤੇ ਉੱਥੇ police ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤਾਂ ਉੱਥੇ ਲੇਡੀਜ਼ police ਕਰਦੀ ਹੁੰਦੀ ਆ, ਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ police ਦੀਆਂ, ਤੇ ਜਿਹੜੇ police ਆਫੀਸਰ ਸੀਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ, ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਹੀਆਂ ਗਈਆਂ। ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ SP ਸਾਹਿਬ ਦਾ ਅਹੁਦਾ ਬੜਾ ਵੱਡਾ ਹੁੰਦਾ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਕੰਬਾਹਟ ਸੰਭਾਲੀ ਹੋਈ ਸੀ, ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ, ਸਿਵਲ ਵਰਦੀ ਦੇ ਵਿੱਚ ਸੀਗੇ। ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਵਤੀਰਾ ਸੰਗਤ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਖਿਲਾਫ ਜੋ ਉੱਥੇ ਸ਼ਬਦਾਵਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ, ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ, ਜਿਹੜੀ ਕਿ ਸੱਭਿਅਕ ਭਾਸ਼ਾ ਨਹੀਂ ਸੀਗੀ। ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ। ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ, ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ। ਪਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, MP ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ, ਮਾਤਾ ਜੀ ਬਲਵਿੰਦਰ ਕੌਰ ਹੁਣਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ MP ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ? ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, SP ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ। ਜਦੋਂ ਕਿ MP ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉੱਦਣ ਕੀਤਾ, ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ। ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ, ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ, ਉਹਨੂੰ ਨੀਵਾਂ ਦਿਖਾ ਸਕੀਏ। ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ, ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਦੇ ਆ। ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ, ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ, ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਹਾਂ। ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਮਵੀਰ ਸਿੰਘ ਜੀ, ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ, ਉਹ ਡਿਟੇਲ ਵਿੱਚ ਦੱਸਣਗੇ। ਸੋ ਉਹਦੇ ਲਈ ਅਸੀਂ ਸਾਡੀ ਪਾਰਟੀ ਵੱਲੋਂ ਇੱਕ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਆਫੀਸਰ ਨੂੰ ਸਸਪੈਂਡ ਕਰਕੇ ਉਹਦੀ ਬਦਲੀ ਵੀ ਉੱਥੋਂ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਉਹਨਾਂ ਉੱਤੇ ਵਿਭਾਗੀ ਕਾਰਵਾਈ ਵੀ ਕਰਨੀ ਚਾਹੀਦੀ ਆ।
ਕਿਉਂਕਿ ਉਹਨਾਂ ਨੇ ਕਿਸੇ ਆਮ ਨਹੀਂ, ਬਿਲਕੁਲ 20 ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਉਹ ਕੀਤੀ ਆ। ਸੋ ਇਹਦੇ ਲਈ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਵਿੱਚ ਕੀਤੀ ਆ। ਇਹਦੇ ਲਈ ਮੈਂ ਤੁਹਾਨੂੰ ਥੋੜ੍ਹੀਆਂ ਇਹ ਗੱਲਾਂ ਬਰੀਫ ਵਿੱਚ ਕੀਤੀਆਂ ਨੇ। ਹੁਣ ਸਾਡੇ ਲੀਗਲ ਸੈੱਲ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ, ਉਹ ਤੁਹਾਡੇ ਨਾਲ ਗੱਲ ਕਰਨਗੇ।
ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੀ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮੈਨ ਹੈਂਡਲ ਕੀਤਾ ਗਿਆ, ਥਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ। ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਅਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਓਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ। Police official cannot born to do wrongs, ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮਿਲਣ ਲਈ, ਉਹ ਕਹਿ ਸਕਦਾ ਸੀ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ। ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ, ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਅਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਅ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ AMRITSAR ਜ਼ਿਲ੍ਹੇ ਦੇ ਵਿੱਚ ਲੋੜ ਨਹੀਂ ਹੈ।
ਇਹਦੀਆਂ ਅੱਗੇ ਵੀ ਹਰ ਇੱਕ ਕਿਸਾਨਾਂ ਨਾਲ ਮਿਸ ਹੈਂਡਲ, ਮੈਨ ਹੈਂਡਲ ਨੂੰ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਕੀਤੇ। ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ, ਪ੍ਰੋਟੋਕੋਲ ਬ੍ਰੇਕ ਕੀਤਾ ਉੱਥੇ ਉਹਨੇ। ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰਸ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਦੇ ਇੱਕ ਪ੍ਰੋਟੋਕੋਲ ਆ, ਉਹਨੇ ਉਹਨਾਂ ਤੇ ਐਲੀਗੇਸ਼ਨ ਲਗਾਏ ਵਿਦਆਊਟ ਐਨੀ ਉਹਦੇ ਕੋਲ ਰੀਜ਼ਨੇਬਲ ਗਰਾਊਂਡਸ, ਕਿਉਂਕਿ ਉਹ ਕੋਈ ਉੱਥੇ ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਲਾਉਣ ਲਈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਅ ਕਾਜ਼ ਨੋਟਿਸ ਦਿੱਤਾ ਤੇ 5 ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ, ਇਹਦੇ ਸਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਹੀਂ 5 ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤਾਂ ਅਸੀਂ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ। Thank you. ਇਹਨਾਂ ਦੇ ਪਰਸਨਲ ਨੰਬਰਸ ਤੇ WhatsApp ਕੀਤੇ, ਮੇਲਸ ਵੀ ਕੀਤੀਆਂ ਗਈਆਂ ਤੇ ਮੈਂ ਖੁਦ ਦੇਣ ਗਿਆ ਸੀ ਉੱਥੇ, ਉਹਨਾਂ ਲੈਣ ਤੋਂ ਮਨਾ ਕਰਤਾ। ਨਹੀਂ, ਉਹ ਮਾਫੀ ਕਿੱਦਾਂ ਮੰਗਦੇ? ਉਹ ਆਪਣੇ ਪਬਲਿਕਲੀ ਆ ਕੇ ਸ਼ਬਦ ਵਾਪਸ ਲੈਣ ਵੀ ਮੇਰੇ ਤੋਂ ਗਲਤੀ ਹੋ ਗਈ ਹੈ, ਤੇ ਡਿਸਪਲਿਨਰੀ ਐਕਸ਼ਨ ਤੇ ਹੋਣਾ ਹੀ ਚਾਹੀਦਾ ਨਾ। ਉਹ ਤੇ ਡਿਊਟੀ ਬਣਦੀ ਆ ਇੱਥੋਂ ਸੀਪੀ ਦੀ ਤੇ ਡੀਜੀਪੀ ਪੰਜਾਬ ਦੀ। ਇਹੋ ਜਿਹੇ ਪੁਲਿਸ ਅਫਸਰ ਜੋ ਕਿ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦੇ ਦੇ ਖਿਲਾਫ ਇਹੋ ਜਿਹੇ ਰਿਮਾਰਕਸ ਦੇ ਰਿਹਾ, ਇਦਾਂ ਦੀਆਂ ਗੱਲਾਂ ਕਰ ਰਹੇ, ਇੱਕ ਆਮ ਲੋਕਾਂ ਨਾਲ ਕਿੱਦਾਂ ਡੀਲ? ਇਹੋ ਜਿਹੇ ਬੰਦਿਆਂ ਨੂੰ ਕੋਈ ਅਧਿਕਾਰ ਨਹੀਂ ਨੌਕਰੀ ਤੇ ਰਹਿਣ ਦਾ। ਭਾਈ ਅੰਮ੍ਰਿਤਪਾਲ ਸਿੰਘ ਪੂਰੀ ਚੜ੍ਹਦੀ ਕਲਾ 'ਚ ਨੇ, ਸਿੱਖੀ ਨੂੰ ਪਰਨਾਏ ਹੋਏ ਨੇ ਜੀ। ਪੰਜਾਬ ਪੰਜਾਬੀ ਦੇ ਪੰਥ ਲਈ ਲੈ ਕੇ ਤੁਰੇ ਸੀਗੇ। ਪੰਜਾਬ ਦੇ ਵਿੱਚ ਅੱਗ ਉਦੋਂ ਲੱਗੀ ਸੀ ਜੋ ਲੋਕ ਨਸ਼ੇ ਨਾਲ ਮਰ ਰਹੇ ਸੀਗੇ, ਜਦੋਂ ਮਾਸ ਮਾਈਗ੍ਰੇਸ਼ਨ ਹੋ ਰਹੀ ਸੀ, ਅੱਗ ਉਹ ਸੀਗੀ। ਉਹਨਾਂ ਉਹ ਅੱਗ ਨੂੰ ਬੁਝਾਉਣ ਲਈ ਤੇ ਜਿਹੜੀ ਪੰਜਾਬੀ ਯੂਥ ਜਿਹੜੀ ਗਿਰਾਵਟ ਵੱਲ ਜਾ ਰਿਹਾ ਸੀ, ਮੋਢਾ ਦੇ ਕੇ ਤਾਂਹ ਚੁੱਕਣ ਲਈ ਜੋ ਉਹਨਾਂ ਸ਼ੁਰੂ ਕੀਤਾ ਸੀ ਮੂਵਮੈਂਟ, ਉਹਦੇ ਲਈ ਅੱਜ ਵੀ ਖੜੇ ਆ। ਪੰਜਾਬ ਪੰਜਾਬੀ ਦੇ ਪੰਥ ਲਈ ਖੜੇ ਆ, ਪੂਰੀ ਚੜ੍ਹਦੀ ਕਲਾ 'ਚ। ਕਾਨੂੰਨੀ ਕਾਰਵਾਈ, ਪ੍ਰੋਪਰ ਕਾਨੂੰਨੀ ਕਾਰਵਾਈ ਹੋਏਗੀ। ਅਸੀਂ ਲੋਕ ਸਭਾ ਦੇ ਸਪੀਕਰ ਨੂੰ ਪਰਸਨਲੀ ਮਿਲਾਂਗੇ, ਉਹਨਾਂ ਕੋਲ ਟਾਈਮ ਲੈ ਕੇ ਪ੍ਰਿਵਿਲੇਜ ਕਮੇਟੀ ਨੂੰ ਵੀ ਮਿਲਾਂਗੇ, ਤਾਂ ਜੋ ਉੱਥੇ ਵਿੱਚ ਐਮਪੀ ਦੇ ਇੱਕ ਅਧਿਕਾਰ ਹੁੰਦੇ, ਪ੍ਰੋਟੋਕੋਲ ਹੁੰਦਾ, ਜਿਹੜਾ ਉਹਦਾ ਬ੍ਰੇਕ ਹੋਇਆ, ਉਹਦੇ ਲਈ ਕਾਰਵਾਈ ਪ੍ਰੋਪਰ ਕਰਾਵਾਂਗੇ ਜੀ। ਡੀਜੀਪੀ ਪੰਜਾਬ ਨੂੰ ਸ਼ਿਕਾਇਤ ਮੇਲ ਕਰ ਦਿੱਤੀ ਗਈਆਂ, ਗਵਰਨਰ ਪੰਜਾਬ ਨੂੰ ਕੀਤੀਆਂ ਮੇਲ ਜੀ। ਇਹ ਆਪਾਂ ਅੱਜ ਦੇ ਮੁੱਦੇ ਤੇ ਇਹਨੂੰ ਆਪਾਂ ਅੱਜ ਇੱਥੇ ਰਹਿਣ ਦਈਏ। ਦੂਜੀ ਆਪਾਂ ਇਲੈਕਸ਼ਨ ਹੋਰ ਪੋਲੀਟੀਕਲ ਗੱਲਾਂ ਬਾਰੇ ਕਿਸੇ ਹੋਰ ਦਿਨ ਆਪਾਂ ਮਿਲ ਨਹੀਂ, ਪਾਰਟੀ ਦਾ ਇਲੈਕਸ਼ਨ ਲੜੂਗੀ ਤੇ ਪਾਰਟੀ ਡਿਸਾਈਡ ਕਰੂਗੀ ਕਿਹਨੇ ਲੜਨਾ ਅੱਜ।
ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਨਾ ਦੱਸ ਸਕਦੇ, ਪੋਲੀਟੀਕਲ ਅਫੇਅਰ ਕਮੇਟੀ ਸਾਡੀ ਡਿਸਾਈਡ ਕਰੂਗੀ ਕੌਣ ਕੈਂਡੀਡੇਟ ਹੋ ਸਕਦਾ ਜੀ।
ਭਾਈ ਅੰਮ੍ਰਿਤਪਾਲ ਸਿੰਘ ਦਾ ਸਟੇਟਸ ਕੀ ਹੈ ਜੀ ਇਸ ਵੇਲੇ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਮੇਰਾ ਖਿਆਲ ਹੈ ਕਿ ਸਾਡੀ ਰਜਿਸਟਰੀ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜੋ ਦੋ ਸਾਲਾਂ ਦੀ ਜਿਹੜੀ NSA ਸੀ, ਉਹਦੇ ਖਿਲਾਫ ਅਸੀਂ ਲੜਾਈ ਲੜ ਰਹੇ ਸੀ ਤੇ ਉਹ ਮੇਰਾ ਖਿਆਲ 23 22 ਅਪ੍ਰੈਲ ਨੂੰ ਖਤਮ ਹੋ ਗਈ। ਉਦੋਂ ਬਾਅਦ ਚ ਵੀ ਦੋ ਤਰੀਕਾਂ ਪੈ ਗਈਆਂ, ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਰਜਿਸਟਰੀ ਵੀ, ਜੱਜ ਸਾਹਿਬ ਵੀ, ਕਿ ਉਹ ਜਿਹੜੀ NSA ਲਾਈ ਆ ਸਹੀ ਲਾਈ ਆ ਕਿ ਗਲਤ ਲਾਈ ਆ। ਉਦੋਂ ਬਾਅਦ ਚ ਹੁਣ ਸਾਨੂੰ ਇੱਥੋਂ ਤੇ ਕੋਈ ਉਮੀਦ ਨਹੀਂ ਲੱਗਦੀ। ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਹਾਂ। ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਕੇਸ ਫਾਈਲ ਕਰ ਦਾਂਗੇ NSA ਦੇ ਖਿਲਾਫ, ਤੇ ਉੱਥੋਂ ਕਿੰਨਾ ਸਮਾਂ ਲੱਗਦਾ ਹੈ ਇਹ ਤੇ ਬਾਅਦ 'ਚ ਹੀ। ਇਹ ਮੇਰਾ ਖਿਆਲ ਹੈ ਕਿ ਮੇਰੇ ਧਿਆਨ 'ਚ ਨਹੀਂ, ਸ਼ਾਇਦ ਸਾਡੀ ਕੋਈ ਕਿਸੇ ਹੋਰ ਜ਼ਿਲ੍ਹੇ ਦੀ ਕੋਈ ਟੀਮ ਵੱਲੋਂ ਸ਼ਾਇਦ ਕੋਈ ਇੱਦਾਂ ਦਾ ਕੋਈ ਹੋਊਗਾ ਤੇ ਅਸੀਂ
ਨਹੀਂ, ਮੈਂ ਉਹਦੇ ਬਾਰੇ ਐਕਸਪਲੇਨ ਕਰ ਦਿੰਦਾ ਜੀ। ਉਹ ਐਕਚੁਅਲੀ ਜਿਹੜਾ 4 ਤਰੀਕ ਦਾ ਪ੍ਰੋਗਰਾਮ ਆ, ਉਹ ਸਾਡੀ ਪਾਰਟੀ ਵੱਲੋਂ ਕੋਈ ਕਿਸੇ ਦਾ ਪੁਤਲਾ ਸਾੜਨ ਦਾ ਨਹੀਂ। ਉਹਦਾ 4 ਤਰੀਕ ਦਾ ਪ੍ਰੋਗਰਾਮ ਆ, ਉਹ ਹਵਾਰਾ ਕਮੇਟੀ ਨੇ ਉਹ ਉਲੀਕਿਆ ਹੋਇਆ, ਉਹਦੇ ਵਿੱਚ ਅਸੀਂ ਪਾਰਟੀਸਪੇਟ ਜ਼ਰੂਰ ਕਰ ਰਹੇ ਹਾਂ। ਜਿਹੜਾ ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡੀ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਪਾਰਟੀਸਪੇਟ ਕਰੂਗੀ, ਕਿਉਂਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ।
ਹਾਂਜੀ, ਇਹ ਵਾਰਸ ਪੰਜਾਬ ਜਥੇਬੰਦੀ 9 ਤਰੀਕ ਨੂੰ ਵੱਡੇ ਪੱਧਰ ਤੇ ਕਾਨਫਰੰਸ ਕਰ ਰਹੇ ਹਾਂ, ਉਹਦੇ ਵਾਸਤੇ ਤਿਆਰੀਆਂ ਚੱਲ ਰਹੀਆਂ। ਨਹੀਂ, ਕੱਲ੍ਹ ਤੇ ਉਹਨਾਂ ਤੇ ਜਿਹੜੇ ਪਰਸੋਂ ਉਹਨਾਂ ਦੇ ਚਾਰਜ ਫਰੇਮ ਹੋਏ ਆ, ਉਦੋਂ ਬਾਅਦ ਚ ਅਸੀਂ ਅੱਗੇ ਜਿੱਦਾਂ ਦੀ ਕਾਨੂੰਨੀ ਕਾਰਵਾਈ ਹੈ, ਪੰਨੂ ਸਾਹਿਬ ਬੈਠੇ, ਹੋਰ ਸਾਡੀ ਟੀਮ ਬੈਠੀ ਆ, ਉਹ ਕਰਦੇ ਆ। ਅਸੀਂ ਕਾਨੂੰਨੀ ਲੀਗਲੀ ਤੌਰ ਤੇ ਜੋ ਵੀ ਵੱਧ ਤੋਂ ਵੱਧ ਕੀਤਾ ਜਾ ਸਕਦਾ ਉਹ ਕਰਾਂਗੇ। ਬਾਕੀ ਇਹ ਤੇ ਕਿੰਨਾ ਸਮਾਂ ਲੱਗਦਾ, ਕੀ ਹੁੰਦਾ ਇਹ ਤੇ। ਹਾਂਜੀ, ਉਹ ਸਾਨੂੰ ਮਿਲ ਕੇ ਗਏ ਸੀਗੇ ਤੇ ਅਜੇ ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਤਰਨਤਾਰਨ ਦੀ ਜਿਮਨੀ ਚੋਣ 'ਚ ਜੇ ਕੋਈ ਹੋਰ ਧਿਰਾਂ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁਣਗੀਆਂ ਤੇ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ। ਤੇ ਬਾਕੀ ਜਿਹੜੀਆਂ ਅੱਗੇ ਨੈਕਸਟ ਟਾਈਮ ਜਦੋਂ 27 ਦੀਆਂ ਜਾਂ ਹੋਰ ਚੋਣਾਂ ਆਉਂਦੀਆਂ, ਉਹਦੇ ਬਾਰੇ 'ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ, ਉਹਦੇ ਹਿਸਾਬ ਨਾਲ ਫੈਸਲਾ ਲਵਾਂਗੇ। ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੀ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ, ਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋਲ ਪਹੁੰਚਾਈ ਆ। ਉਹ ਸ਼ਾਇਦ ਕੁਛ ਉਹਨਾਂ ਦੀ ਟੀਮ ਸ਼ਾਇਦ ਨਹੀਂ ਚਾਹ ਰਹੀ, ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦੇ ਤੁਸੀਂ ਕਦਰ ਕਰੋ ਤੇ ਤੁਸੀਂ ਇੱਦਾਂ ਕਰੋ, ਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ। ਅਸੀਂ ਕੁਛ ਛੇਤੀ ਕੇ ਫੈਸਲਾ ਕਰਾਂਗੇ ਜਲਦੀ ਥੋੜ੍ਹਾ ਜਿਹਾ। ਅਸੀਂ ਉਹ 9 ਤਰੀਕ ਦੀ ਕਾਨਫਰੰਸ ਤੋਂ ਬਾਅਦ ਚ ਅਸੀਂ ਨਹੀਂ, ਮੇਰਾ ਖਿਆਲ ਹੈ ਕਿ ਜੀ ਜਿਹੜੀ ਸਰਕਾਰ ਦੇ ਕੰਮ ਜਿਹੜੇ ਜਾਂ ਸਰਕਾਰ ਦਾ ਕੰਮ ਸੀਗਾ, ਜੇ ਕੇਂਦਰ ਸਰਕਾਰ ਵੀ ਮਨਾ ਰਹੀ, punjab sarkar ਵੀ ਮਨਾ ਰਹੀ, ਮੇਰਾ ਖਿਆਲ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਦੇਣ ਹੈ ਮਨੁੱਖੀ ਅਧਿਕਾਰਾਂ ਦੀ, ਦੂਜੀਆਂ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ, ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ। ਹੁਣ ਮੇਰਾ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ, ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰਾ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨਾਲ ਇਨਸਾਫ ਕਰਦੇ। ਉਹਨਾਂ ਦੇ ਧਰਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਮੇਰਾ ਖਿਆਲ ਹੈ ਕਿ ਜੋ ਕੁਛ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਸਾਡੇ ਸਿੱਖ ਬੱਚਿਆਂ ਨਾਲ ਕੀਤਾ ਜਾ ਰਿਹਾ, ਉਹ ਬਹੁਤ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸ਼ਤਾਬਦੀ ਮਨਾਉਣੀ ਚਾਹੁੰਦੀ ਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੇ, ਸਾਡੇ ਬੇਅਦਬੀਆਂ ਦਾ ਫੈਸਲਾ ਕਰੇ, ਇਹ ਮੇਰਾ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ। ਅੱਜ ਵੀ ਦੇਖੋ, ਮੇਰਾ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ 'ਚ ਇੱਕ ਨੌਸ਼ਹਿਰਾ ਪੰਨੂਆਂ ਦਾ ਸਿੰਘ ਸੀਗੇ, ਉਹਦੀ ਜੇਲ੍ਹ 'ਚ ਮੌਤ ਹੋ ਗਈ। ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਉੱਥੇ ਜੇਲ੍ਹਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ, ਖਾਸ ਕਰਕੇ ਸਾਡੇ ਜਿਹੜੇ ਸਿੱਖ ਮਾਈਂਡਡ ਜਾਂ ਸਿੱਖ ਹੱਕਾਂ ਲਈ ਜਿਹੜੇ ਕੋਈ ਜੁਝਾਰੂ ਲੜਨ ਵਾਲੇ ਆ, ਉਹਨਾਂ ਨਾਲ ਬਹੁਤ ਉੱਥੇ ਬੁਰਾ ਵਿਵਹਾਰ ਕੀਤਾ ਜਾਂਦਾ। ਨਹੀਂ, ਮੇਰਾ ਖਿਆਲ ਹੈ ਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ, ਪਰ ਜਦੋਂ ਤੋਂ ਅਸੀਂ ਮੇਰਾ ਖਿਆਲ ਹੈ ਕਿ ਥੋੜ੍ਹਾ ਜਿਹਾ ਪੋਲੀਟੀਕਲ ਤੌਰ 'ਤੇ ਅੰਮ੍ਰਿਤਪਾਲ ਆ ਗਏ, ਤੇ ਉਹ ਮੇਰਾ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇੱਕ ਧਿਰ ਨੂੰ ਥੋੜ੍ਹਾ ਜਿਹਾ ਵੱਧ ਸਹਿਯੋਗ ਦਿੰਦੇ ਆ, ਤੇ ਇਸ ਕਰਕੇ ਉਦੋਂ ਬਾਅਦ 'ਚ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਹਾਂ, ਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਚਲੋ ਜਿੰਨਾ ਜਿੰਨਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਉਹਦੇ ਵਾਸਤੇ। ਤੇ ਅਸੀਂ ਆਹ ਵੀ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸਾਡੀਆਂ ਉਧਰ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਹੀਆਂ ਗਈਆਂ, ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ।
ਘੰਟੇ ਸਾਰੀ ਸੰਗਤ ਉੱਥੇ ਹੀ ਰਹੀ ਤੇ ਜਿਹੜੇ ਨਸ਼ੇ ਦੇ ਕੇਸਾਂ 'ਚ ਲੱਗਦਾ ਸੀ ਵੀ ਉਹ ਲੈ ਕੇ ਆਏ ਹੋਏ ਬੰਦੇ ਆ, ਉਹਨਾਂ ਨੂੰ ਬਿਠਾਲ ਕੇ 15-15 20-20 ਮਿੰਟ ਉਹਨਾਂ ਨਾਲ ਮੁਲਾਕਾਤ ਵੀ ਕਰਾਈ ਜਾ ਰਹੀ ਸੀ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਿਲਾਇਆ ਜਾ ਰਿਹਾ ਸੀ। ਪਰ ਮੈਂ ਤਾਂ ਹੈਰਾਨ ਸੀ ਵੀ ਉਹ ਕਿਸ ਤਰ੍ਹਾਂ ਉਹਨਾਂ ਦੀ ਝਲਕ ਵੀ ਦਿਖਾਲਣ ਨੂੰ ਤਿਆਰ ਨਹੀਂ ਸੀ। ਸਰਕਾਰ ਕੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੋਂ ਇੰਨੀ ਡਰੀ ਹੋਈ ਹੈ ਕਿ ਉਹ ਉਹਦੇ ਪਰਿਵਾਰ ਨੂੰ ਹੀ ਨਹੀਂ ਮਿਲ ਸਕਦੇ? ਉਹ ਕੀ ਇਹ ਮਨੁੱਖੀ ਅਧਿਕਾਰਾਂ ਦਾ ਇਹ ਘਾਣ ਨਹੀਂ, ਹਨਨ ਨਹੀਂ ਹੈਗਾ? ਤੇ ਜੇ ਉਹ ਜਿਹੜੇ crime ਕਰਦੇ, ਜਿਹੜੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਆ, ਉਹਨਾਂ ਦੇ ਪਰਿਵਾਰਾਂ ਕੋਲ ਹੱਕ ਹੈਗਾ, ਉਹ ਉਹਨਾਂ ਨੂੰ ਮਿਲ ਵੀ ਸਕਦੇ ਆ, ਉਹਨਾਂ ਨਾਲ ਚਾਹ ਪਾਣੀ ਵੀ ਬੈਠ ਕੇ ਪੀ ਸਕਦੇ ਆ, ਉਹ ਤੁਰੇ ਜਾਂਦੇ ਗੱਲ ਵੀ ਕਰ ਸਕਦੇ ਆ। ਪਰ ਮਤਲਬ ਉਸ ਦਿਨ ਜੋ ਸੀਗਾ ਉਹ ਬੜਾ ਮੈਨੂੰ ਲੱਗਦਾ ਇਸ ਦੇਸ਼ ਦੇ ਅੰਦਰ ਕੋਈ ਬਰਾਬਰਤਾ ਵਾਲੀ ਗੱਲ ਨਹੀਂ ਸੀਗੀ। ਖਾਸ ਕਰਕੇ ਸਿੱਖਾਂ ਨੂੰ ਮੈਨੂੰ ਲੱਗਦਾ ਇਹ ਹਰ ਵਾਰ ਕੋਈ ਨਾ ਕੋਈ ਗੱਲ ਇੱਦਾਂ ਦੀ ਉਹਨਾਂ ਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ 2 ਨੰਬਰ ਦੇ ਸ਼ਹਿਰੀ ਆ, ਇੱਥੇ ਤੁਹਾਡੇ ਹੱਕ ਜਿਹੜੇ ਉਹ ਸਮਾਨ ਅੰਤਰ ਨਹੀਂ ਹੈਗੇ।
ਦੂਸਰਾ ਉੱਥੇ ਹਰਪਾਲ ਸਿੰਘ ਦਾ ਜੋ ਕੰਡਕਟ ਸੀਗਾ, ਉੱਥੇ ਐਂ ਲੱਗਦਾ ਸੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਨੂੰ ਨਸ਼ੇ ਛਡਾ ਕੇ ਇਹਨਾਂ ਦਾ ਕੋਈ ਨੁਕਸਾਨ ਕਰ ਦਿੱਤਾ ਹੋਵੇ।
ਇੱਦਾਂ ਕੰਡਕਟ ਲੱਗ ਰਿਹਾ ਸੀ ਜਿਵੇਂ ਗੁਰੂ ਵਾਲੇ ਬਣਨ ਲਈ ਪ੍ਰੇਰਨਾ ਦੇਣੀ, ਇਹਨਾਂ ਦਾ ਕੁਝ ਨੁਕਸਾਨ ਹੋ ਰਿਹਾ ਹੁੰਦਾ, ਇੱਦਾਂ ਲੱਗਦਾ ਸੀ ਪਰਸਨਲੀ ਇਹਨਾਂ ਦੇ ਕੁਝ ਇੰਟਰਸਟ ਸੀਗੇ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਇਹਨਾਂ ਦੇ ਇੰਟਰਸਟ ਖਤਮ ਕੀਤੇ ਵੀ ਲੋਕਾਂ ਨੂੰ ਗੁਰੂ ਵਾਲੇ ਬਣਾ ਕੇ ਨਸ਼ੇ ਛੱਡਣ ਲਈ ਪ੍ਰੇਰਨਾ ਕੀਤੀ। ਤੇ ਇਹਨਾਂ ਨੂੰ ਐਂ ਲੱਗਦਾ ਸੀਗਾ ਜਿਵੇਂ ਇਹ ਲੋਕਾਂ ਨੂੰ ਲੱਗ ਰਿਹਾ ਵਾ ਵੀ ਉਹਨਾਂ ਦੇ ਕੋਈ ਇੰਟਰਸਟ ਆ, ਉਹਨਾਂ ਦੇ ਡਾਕਾ ਪਿਆ ਵਾ, ਤੇ ਇਸ ਕਰਕੇ ਉਹ ਤਾਂ ਪਰਸਨਲੀ ਮੈਨੂੰ ਲੱਗਦਾ ਹੋਏ ਇਹਨਾਂ ਦਾ।
ਲੇਡੀਜ਼ police ਬਹੁਤ ਘੱਟ ਸੀ ਉੱਥੇ। ਤੇ ਜਿੱਦਾਂ ਇੱਕ ਬਾਜੇ ਕਹਿੰਦੀ ਵਾਲਿਆਂ ਦੀ ਘਰ ਵਾਲੀ, ਗੁਰਮੀਤ ਦੀ ਭੈਣ, ਗੁਰਮੀਤ ਦੀ ਮੰਮੀ, ਕੁਲਵੰਤ ਦੀ ਭੈਣ, ਕੁਲਵੰਤ ਦੀ ਵਾਈਫ, ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ, ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ। ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ SP Harpal Singh ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤੇ ਪੰਜਾਬ 'ਚ ਅੱਗ ਲਾਈ ਹੈ, ਜੇ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ ਅੱਗ ਵਾ, ਤੇ ਫਿਰ ਤੇ ਇੱਦਾਂ ਦੀ ਅੱਗ ਸਦਾ ਹੀ ਪੰਜਾਬ 'ਚ ਲੱਗੀ ਰਵੇ। ਜੇ ਅੱਜ ਉਹ 3 ਸਾਲ ਤੋਂ ਜੇਲ੍ਹ 'ਚ ਵਾ, ਹੁਣ ਇਹ ਅੱਗ ਬੁਝੀ ਆ? ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਰੋਜ਼ ਮਰਦੇ ਆ, ਕਿੰਨੀਆਂ ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ, ਕਹੋ ਅਟੈਕ ਹੋ ਗਿਆ ਵਾ। ਇਸ ਕਰਕੇ ਮੈਂ ਕਹਿੰਦੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ, ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਉੱਦਣ ਕਿੰਨੀਆਂ ਮਾਵਾਂ ਇੱਥੇ ਆਣ ਆਣ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾਂ ਅਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ। ਉਹ ਅੱਗ ਸੀ ਕਿ ਅੱਜ ਦੀ ਅੱਗ ਹੈ? ਇਹ ਤੇ ਐਉਂ ਹੀ ਜਿਵੇਂ ਕਿਸੇ ਨਾ ਕਿਸੇ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ, ਇੰਨਾ ਬੋਲਿਆ ਗੁੱਸੇ ਵਿੱਚ, ਤੁਸੀਂ ਬਹੁਤ ਕਮਾਈ ਕਰ ਲਈ ਆ। ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣ ਦਾ ਵੀ ਕਮਾਈ ਕਰ ਲਈ ਆ, ਕਰੋੜਾਂ ਰੁਪਈਏ ਤੁਸੀਂ ਕਮਾਏ, ਤੂੰ ਸਾਨੂੰ ਦੇ ਕੇ ਆਇਆ, ਇਹ ਕੁਛ ਦੇ ਕੇ ਆਇਆ? ਬਾਕੀ ਜੇ ਇਹਨੂੰ ਕੋਈ ਸ਼ੱਕ ਹੈ, ਪ੍ਰੂਫ ਕਰੇ ਸਾਡੇ ਕੋਲ, 1 ਰੁਪਈਏ ਦਾ ਪ੍ਰੂਫ ਕਰੇ ਸਾਡੇ ਕੋਲ। ਇਹਦਾ ਕੀ ਹੱਕ ਆ ਸਾਨੂੰ ਇੰਨੀ ਗੱਲ ਕਹਿਣ ਦਾ ਵੀ ਕਰੋੜਾਂ ਰੁਪਈਆਂ ਦੀ ਕਮਾਈ ਕਰ ਲਈ? ਇਹਨੇ ਬਹੁਤ ਗਲਤ ਬੋਲਿਆ ਵਾ। ਤੇ ਸਾਰੇ ਮਤਲਬ ਸਰਕਾਰ ਨੂੰ ਬੇਨਤੀ ਕਰਦੀ ਕਿ ਇਹੋ ਜਿਹੇ SP ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ ਇਹ? ਪੁਲਿਸ ਮੁਲਾਜ਼ਮ ਹਾਂ ਜੈਂਟਸ ਸੀ ਸਾਰੇ ਜਿਨ੍ਹਾਂ ਨੇ ਕੀਤੀ ਆ, ਉਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਇਹਨਾਂ ਦੀ ਇੱਕ ਦੀ ਚੁੰਨੀ ਵੀ ਲੱਥੀ ਆ, ਜੁੱਤੀ ਲੱਥੀ, ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ, ਉਹਦੀ ਵੀ ਬਹੁਤ ਖਿੱਚਾ ਧੂਹੀ ਕੀਤੀ, ਬਹੁਤ ਮਤਲਬ ਬੋਲ ਬੁਲਾਰਾ ਹੋਇਆ ਉੱਥੇ, ਤੇ ਐਨ ਜਿੱਦਾਂ ਮੇਲਾ ਲੱਗਿਆ ਹੁੰਦਾ।
ਪੁਲਿਸ ਖਿੱਚਣ ਡਈ ਹੈ ਇਹਦਾ?
ਹਾਂਜੀ, ਪੁਲਿਸ ਜਦੋਂ ਖਿੱਚਾ ਧੂਹੀ ਕਰਦੇ ਫਿਰ ਚੁੰਨੀਆਂ ਤੇ ਲੱਥਣੀਆਂ ਹੀ ਸਿਰ ਤੋਂ। ਜਦੋਂ ਆਪਾਂ ਇੱਕ ਦੂਜੇ ਦੀ ਖਿੱਚ ਧੂਹ ਕਰਾਂਗੇ ਤੇ ਚੁੰਨੀ ਤੇ ਫਿਰ ਲੱਥਣੀ ਸੀ। ਤੇ ਇਸ ਕਰਕੇ ਇਹ ਆ ਵੀ ਬਹੁਤ ਹੀ ਵੱਡੀ ਇਹਨੇ ਗਲਤੀ ਕੀਤੀ ਆ ਸਾਡੇ ਨਾਲ ਇੱਦਾਂ ਕਰਕੇ, ਤੇ ਬਹੁਤ ਗਲਤ ਬੋਲਿਆ ਵਾ। ਮੈਂ ਤੇ ਕਹਿੰਦੀ ਵੀ ਇਹੋ ਜਿਹੇ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ ਵਾ। ਇਹਨਾਂ ਧੀਆਂ ਭੈਣਾਂ ਦੀ ਰਾਖੀ ਕੀ ਕਰਨੀ ਹੈ? ਜੇ ਕੋਈ ਦੁੱਖ ਲੈ ਕੇ ਇਹਨਾਂ ਕੋਲ ਜਾਊਗਾ, ਇਹਨਾਂ ਕੀ ਦੁੱਖ ਕਿਸੇ ਦਾ ਸੁਣਨਾ? ਇਹ ਤੇ ਅੱਗੋਂ ਗਾੜੀਆਂ ਧੀਆਂ ਭੈਣਾਂ ਥੂਕ ਤੂਕ ਇੱਕ ਸੀਟ ਕਰਦੇ ਆ। ਬਾਕੀ ਜੇ ਕਰਦੇ ਆ ਕਿ ਇਹ ਕਰੋੜਾਂ ਰੁਪਈਆ ਇਕੱਠਾ ਕਰਦੇ, ਆਪ ਵਰਦੀਆਂ ਪਾ ਕੇ ਕੀ ਕੰਮ ਕਰਦੇ? ਕਿਸੇ ਨੇ ਕੋਈ ਕੰਮ ਕਰਾਉਣਾ ਪੈਸੇ ਤੋਂ ਬਗੈਰ ਕੋਈ ਕਰਦਾ? ਇਹ ਸਾਰੀ ਪਤਾ ਨਹੀਂ ਪੁਲਿਸ ਨੂੰ ਹੀ ਅਥਾਰਟੀ ਦੇਤੀ ਆ, ਤੁਸੀਂ ਜੋ ਮਰਜ਼ੀ ਕਰ ਦਿਓ, ਕਾਊਂਟਰ ਕਰ ਦਿਓ, ਕਿਸੇ ਦੀ ਖਿੱਚ ਧੂਹ ਕਰ ਦਿਓ, ਕੁਛ ਕਰ ਦਿਓ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਨਸ਼ਾ ਬਿਲਕੁਲ ਨਹੀਂ ਘਟਿਆ। ਖਬਰਾਂ ਤੁਸੀਂ ਰੋਜ਼ ਪੜ੍ਹਦੇ ਜੇ, ਇੱਕ ਰੋਜ਼ ਦੀ ਇੱਕ ਦੋ ਨੌਜਵਾਨ ਜਿਹੜੇ ਆ ਮਰਦੇ ਆ, ਕਿਉਂਕਿ ਜੇ ਇਹ ਇਸੇ ਕਰਕੇ ਭਾਈ ਸਾਹਿਬ ਨੂੰ ਛੱਡਣ ਨਹੀਂ ਡਏ ਵੀ ਇਹਨਾਂ ਦੇ ਜਿਹੜਾ ਨਸ਼ੇ ਦਾ ਕਾਰੋਬਾਰ ਉਹ ਬੰਦ ਹੋ ਜਾਣਾ, ਇੱਦਾਂ ਇਹਨਾਂ ਦਾ ਚੱਲੀ ਜਾਣਾ। ਘਟਿਆ ਤੇ ਤਾਂ ਹੋਈ, ਕਿੱਥੋਂ ਨਹੀਂ ਮਿਲਦਾ ਨਸ਼ਾ? ਨਸ਼ਾ ਤੇ ਆਮ ਦੁਕਾਨਾਂ ਤੋਂ ਪਰਚੂਨ ਹੁਣ ਮਿਲਣ ਡਿਆ। ਰੋਜ਼ ਇੱਕ ਦੋ ਮੌਤਾਂ ਹੁੰਦੀਆਂ, ਕਿੱਥੇ ਘਟਿਆ ਨਸ਼ਾ? ਇਹ ਨਸ਼ੇ ਵਿਰੁੱਧ ਯੁੱਧ ਛੇੜ ਕੇ ਉੱਥੇ ਸਮੋਸੇ ਖਾ ਕੇ, ਠੰਡੇ ਪੀ ਕੇ ਘਰਾਂ ਨੂੰ ਆ ਜਾਂਦੇ। ਇਹਨਾਂ ਦੇ ਜਿਹੜੇ ਭਗਵੰਤ ਮਾਨ ਦੇ ਚਹੇਤੇ ਆ, ਕਿੱਥੋਂ ਨਸ਼ਾ ਘਟ ਗਿਆ? ਜਿੱਦਣ ਇਹਨਾਂ ਦੀ ਪੇਸ਼ੀ ਸੀ, ਇੰਨੀ ਫੋਰਸ ਲਾਈ ਸੀ ਤੇ ਨਸ਼ਾ ਫੜਨ ਵਾਲਿਆਂ ਨੂੰ ਵਾਸਤੇ ਕੋਈ ਇਹਨਾਂ ਕੋਲ ਫੋਰਸ ਨਹੀਂ ਹੈਗੀ। ਇਹ ਸਾਰੇ ਪਖੰਡ ਕਰਦੇ ਆ। ਨਸ਼ਾ ਇਹਨਾਂ ਬੰਦ ਨਹੀਂ ਕਦੀ ਵੀ ਕਰਨਾ। ਨਸ਼ਾ ਉਦੋਂ ਹੀ ਬੰਦ ਹੋਇਆ ਸੀ ਜਦੋਂ ਭਾਈ ਸਾਹਿਬ ਆਏ ਸੀ 6 ਮਹੀਨੇ। ਉਹ ਹੀ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸੀ ਤੇ ਇਸ ਕਰਕੇ ਉਹਨਾਂ ਨੇ ਚੁੱਕ ਕੇ ਤੇ NSA ਲਾ ਕੇ ਜੇਲ੍ਹ 'ਚ ਦੇ।
ਜੇਕਰ ਅੱਜ ਅੰਮ੍ਰਿਤਪਾਲ ਸਿੰਘ ਜੇ ਬਾਹਰ ਹੁੰਦੇ ਤਾਂ ਨਸ਼ਾ ਘਟ ਸਕਦਾ ਸੀ ਪੰਜਾਬ?
ਹਾਂਜੀ, 100%। ਜੇ ਅੰਮ੍ਰਿਤਪਾਲ ਬਾਹਰ ਹੁੰਦੇ ਤਾਂ ਅੱਜ ਨੂੰ 100% ਜਿਹੜੇ ਨੌਜਵਾਨ ਸੀ ਅੰਮ੍ਰਿਤ ਛਕ ਕੇ ਗੁਰੂ ਦੇ ਨਾਲ ਜੁੜਦੇ। ਹਾਂਜੀ, ਪਰਿਵਾਰਾਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬੈਠ ਜਾਓ ਥੱਲੇ, ਜਦੋਂ ਜਾਣ ਲੱਗਣਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਇਸ ਕਰਕੇ ਜਦੋਂ ਉਹ ਥੱਲੇ ਉਤਾਰਿਆ, ਸਾਰੇ ਪਰਿਵਾਰ ਥੱਲੇ ਗਏ ਤੇ ਉਹਨਾਂ ਦਬਾ ਦਬ ਉਹਨਾਂ ਨੂੰ ਧੱਕ ਕੇ ਤੇ ਗੱਡੀਆਂ 'ਚ ਵਾੜਤਾ, ਤਾਂ ਹੀ ਉਹ ਪਰਿਵਾਰ ਵਾਲੇ ਅਗਾੜੀ ਭੱਜੇ ਤੇ ਫਿਰ ਇਹਨਾਂ ਨੇ ਖਿੱਚਾ ਧੂਹੀ ਕੀਤੀ। ਹਰ ਇੱਕ ਨੂੰ ਆਸ ਹੁੰਦੀ ਹੈ ਵੀ ਮੈਂ ਏਡੀ ਦੂਰੋਂ ਆਇਆ, ਮੈਂ ਮਿਲਾਂ ਆਪਣੇ ਪਰਿਵਾਰ ਨੂੰ। ਪਹਿਲਾਂ ਇਹਨਾਂ ਨੇ ਆਖਿਆ ਵੀ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਜਾਣ ਦੇ ਟਾਈਮ ਤੁਹਾਨੂੰ ਮਿਲਾਵਾਂਗੇ।
ਮਾਤਾ ਜੀ, ਜਿਹੜੀ ਖਾਲਸਾ ਵਹੀਰ ਜਿਹੜੀ ਸੀ, ਜਦੋਂ ਭਾਈ ਸਾਹਿਬ ਜੇਲ੍ਹ ਦੇ ਵਿੱਚ ਚਲ ਗਏ ਤਾਂ ਉਹ ਕਿਤੇ ਨਾ ਕਿਤੇ ਰੁਕ ਗਈ। ਹੁਣ ਜਾਂ ਚਲਾਈ ਜਾਏਗੀ ਪਹਿਲੇ ਤਰ੍ਹਾਂ ਹੀ ਖਾਲਸਾ ਵਹੀਰ ਜਾਂ ਪਾਰਟੀ ਦੇ ਵੱਲੋਂ, ਕਿ ਜਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਕੋਈ ਗੱਲ ਹੋਏਗੀ?
ਅਜੇ ਇਹੋ ਜਿਹਾ ਤਾਂ ਕੋਈ ਵੀ ਪ੍ਰੋਗਰਾਮ ਭਾਈ ਸਾਹਿਬ ਬਾਹਰ ਆਉਣਗੇ ਤੇ ਫੇਰ ਹੀ ਹੋਊਗਾ, ਕਿਉਂਕਿ ਪਾਰਟੀ ਦੇ ਤੇ ਹੋਰ ਹੀ ਬੜੇ ਰੁਝੇਵੇਂ ਹੁੰਦੇ ਆ ਤੇ ਬਾਕੀ ਜਿਹੜੀ ਖਾਲਸਾ ਵਹੀਰ ਉਹ ਉਹਨਾਂ ਨਾਲ ਹੀ ਚੱਲ ਸਕਦੀ ਹੈ, ਆਮ ਬੰਦਾ ਹੋਰ ਕੋਈ ਨਹੀਂ ਚਲਾ ਸਕਦਾ। ਉਹ ਹੀ ਆਉਣਗੇ ਤੇ ਉਹ ਹੀ ਆਪਣੇ ਸਾਥੀ ਸਿੰਘਾਂ ਨਾਲ ਸਾਰਿਆਂ ਨਾਲ ਰਲ ਕੇ ਤੇ ਖਾਲਸਾ ਵਹੀਰ ਚਲਾਉਣਗੇ।
ਠੀਕ ਹੈ ਜੀ। ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ।